ਹਰਿਆਲੀ ਤੇ ਧੁੰਦ ਦਾ ਵੱਖਰਾ ਹੀ ਨਜ਼ਾਰਾ ਏ। ਕੁਦਰਤ ਦਾ ਹਰ ਇੱਕ ਪਹਿਲੂ ਬਹੁਤ ਪਿਆਰਾ ਏ। ਨਾਰੀਅਲ ਦੇ ਵਿੱਚ ਪਾਣੀ ਕਿੱਦਾਂ ਕਿਸੇ ਨੇ ਪਾਇਆ ਹੋਊ, ਅਖਰੋਟ ਦੇ ਆਕਾਰ ਨੂੰ ਕਿੰਨੇ ਘੜ ਕੇ ਬਣਾਇਆ ਹੋਊ। ਬਿਨਾਂ ਅੱਖਾਂ ਤੋਂ ਕਿਵੇਂ ਇਹ ਵੇਲ ਹੱਥ ਪਾ ਉੱਪਰ ਨੂੰ ਚੜ੍ਹਦੀ ਏ, ਕਿਉਂ ਸੂਰਜਮੁਖੀ ਦੀ ਬੂਥੀ ਸੂਰਜ ਵੱਲ ਨੂੰ ਹੀ ਖੜਦੀ ਏ। ਕਿਸ ਨੇ ਤੁਰਨਾ ਸਿਖਾਇਆ ਇਹ ਘੁੱਗੀਆਂ ਦੀ ਤੋਰ ਨੂੰ, ਇੰਨੇ ਰੰਗ ਕਿਸ ਨੇ ਦਿੱਤੇ ਪੈਲਾਂ ਪਾਉਂਦੇ ਮੋਰ ਨੂੰ। ਫੁੱਲਾਂ ਵਿੱਚ ਰੰਗ ਕਿਹੜੇ ਬੁਰਸ਼ ਨਾਲ ਭਰਦੇ ਨੇ, ਤਿਤਲੀਆਂ ਨਾਲ ਰੰਗਾਂ ਦਾ ਲੈਣ ਦੇਣ ਕਿਸ ਤਰ੍ਹਾਂ ਕਰਦੇ ਨੇ। ਝਰਨੇ ਆਪਣੀ ਇੱਕ ਤਾਲ ਵਿੱਚ, ਝਰਨੇ ਆਪਣੀ ਇੱਕ ਤਾਲ ਵਿੱਚ ਕਿੱਦਾਂ ਚੱਲਦੇ ਨੇ, ਪੱਤਿਆਂ ਦੀ ਖੜ-ਖੜ ਦੇ ਸੁਰ ਕਿੱਦਾਂ ਬਣਦੇ ਨੇ। ਬੰਦਾ ਸਮਝ ਸਕਦਾ ਨਹੀਂ ਇਹ ਮੌਸਮਾਂ ਦੀ ਹੇਰ ਫੇਰ ਨੂੰ, ਜੇਠ ਹਾੜ ਦੀ ਗਰਮੀ ਤੇ ਪੋਹ ਮਾਘ ਬਰਫ਼ਾਂ ਦੇ ਢੇਰ ਨੂੰ। ਕੁਦਰਤ ਕਿਸੇ ਦੇ ਨਾਲ ਵੀ ਭੇਦ ਭਾਵ ਕਿਉਂ ਕਰਦੀ ਨਹੀਂ, ਪਿਆਰ ਦਾ ਮੁੱਲ ਦੁੱਗਣਾ ਮੋੜੇ ਖਿਲਵਾੜ ਇਹ ਜਰਦੀ ਨਹੀਂ। ਕੁਦਰਤ ਰੱਬ ਦੀ ਬੇਟੀ ਹੈ, ਕੁਦਰਤ ਰੱਬ ਦੀ ਬੇਟੀ ਹੈ, ਇਹਦੇ ਅੱਗੇ ਸਭ ਕੁਝ ਹਰਿਆ ਏ। ਮੋਮੀ ਕੁਦਰਤ ਬਹੁਤ ਪਿਆਰੀ ਹੈ, ਬੰਦਾ ਆਪਣੇ ਕੰਮਾਂ ਕਰਕੇ ਮਰਿਆ ਏ, ਬੰਦਾ ਆਪਣੇ ਕੰਮਾਂ ਕਰਕੇ ਮਰਿਆ ਏ।